ਹੈ ਕਿ ਰਾਜ ਦੀਆਂ ਲਗਭਗ 11 ਕਰੋੜ ਇਸਤਰੀਆਂ, 11 ਕਰੋੜ ਮਹਿਲਾਵਾਂ ਮੁਫਤ ਬੱਸ ਯਾਤਰਾ ਦਾ ਲਾਭ ਉਠਾ ਰਹੀਆਂ ਹਨ।
ਚੀਮਾ ਸਾਹਿਬ, ਆ ਵਿਆਹ ਤਾਂ ਸਾਰੇ ਮੰਤਰੀਆਂ ਨੇ ਪਿਛਲੇ ਸਾਲ ਕਰਾਏ ਆ, ਆਬਾਦੀ ਕੋਈ ਜ਼ਿਆਦਾ ਨਹੀਂ ਵਧਾਤੀ ਤੁਸੀਂ? ਉਹ ਮਾਮਾ, 3.5 ਕਰੋੜ ਆਬਾਦੀ ਆ ਦੇਸ਼ ਦੀ, ਆ 11 ਕਰੋੜ ਲਾਭ ਕਿੱਥੋਂ ਲੈ ਗਈਆਂ? ਇਹ ਬੱਸ ਕਿਤੇ ਪੰਜਾਬ ਤੋਂ ਯੂਪੀ, ਬਿਹਾਰ ਹੋ ਕੇ ਨੇਪਾਲ ਤੱਕ ਤਾਂ ਨਹੀਂ ਜਾਂਦੀ ਕਿਤੇ? ਬਦਲਾਅ ਹੈ ਜੀ।
11 ਕਰੋੜ ਇਸਤਰੀਆਂ ਮੁਫਤ ਬੱਸ ਯਾਤਰਾ ਦਾ ਲਾਭ ਉਠਾ ਰਹੀਆਂ ਹੈ ਕਿ ਰਾਜ ਦੀਆਂ ਲਗਭਗ 11 ਕਰੋੜ ਇਸਤਰੀਆਂ, 11 ਕਰੋੜ ਮਹਿਲਾਵਾਂ ਮੁਫਤ ਬੱਸ ਯਾਤਰਾ ਦਾ ਲਾਭ ਉਠਾ ਰਹੀਆਂ ਹਨ।
ਆਉਣ ਦਿਓ। ਚੀਮਾ ਸਾਹਿਬ, ਆ ਵਿਆਹ ਤਾਂ ਸਾਰੇ ਮੰਤਰੀਆਂ ਨੇ ਪਿਛਲੇ ਸਾਲ ਕਰਾਏ ਆ, ਆਬਾਦੀ ਕੋਈ ਜ਼ਿਆਦਾ ਨਹੀਂ ਵਧਾਤੀ ਤੁਸੀਂ? ਉਹ ਮਾਮਾ, 3.5 ਕਰੋੜ ਆਬਾਦੀ ਆ ਦੇਸ਼ ਦੀ, ਆ 11 ਕਰੋੜ ਲਾਭ ਕਿੱਥੋਂ ਲੈ ਗਈਆਂ? ਇਹ ਬੱਸ ਕਿਤੇ ਪੰਜਾਬ ਤੋਂ ਯੂਪੀ, ਬਿਹਾਰ ਹੋ ਕੇ ਨੇਪਾਲ ਤੱਕ ਤਾਂ ਨਹੀਂ ਜਾਂਦੀ ਕਿਤੇ? ਬਦਲਾਅ ਹੈ ਜੀ।
11 ਕਰੋੜ ਇਸਤਰੀਆਂ ਮੁਫਤ ਬੱਸ ਯਾਤਰਾ ਦਾ ਲਾਭ ਉਠਾ ਰਹੀਆਂ।
ਆਉਣ ਦਿਓ।